ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ।
ਇਹ ਵਿਸਰਾਮ ਯਾਦ ਰੱਖਣਾ ਹੈ, ਸੁਣ ਤੇ ਵਿਸਰਾਮ ਲਾਉਣਾ ਹੈ। ਸੁਣ ਵੱਡਾ ਆਖੈ ਸਭ ਕੋਇ।
ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣ ਵਾਲੇ ਤੇਰੇ ਰਹੇ ਸਮਾਏ।
ਇਹਨੂੰ ਕਹਿਣਾ ਨਹੀਂ ਕਹਿਣਾ ਹੈ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਕਹਿਣਾ ਵਾਲੇ ਤੇਰੇ ਰਹੇ ਸਮਾਏ।
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ।
ਇਹ ਗਹਿਰ ਹਾਹੇ ਦੀ ਜਿਹੜੀ ਸਿਹਾਰੀ ਹੈ ਉਚਾਰਨ ਕਰਨੀ ਹੈ। ਵੱਡੇ ਬੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਇਹਨੂੰ ਗੰਭੀਰਾ ਨਹੀਂ ਕਹਿਣਾ, ਉੱਤੇ ਟਿੱਪੀ ਵੀ ਲੱਗੀ ਹੈ, ਭੱਬੇ ਨਾਲ ਉਚਾਰਨ ਕਰਨਾ ਗੰਭੀਰਾ।
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ।
ਤੇਰਾ ਕੀਤਾ ਕੇਵਡ ਚੀਰਾ।
ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ।
ਮਿਲ ਤੇ ਵਿਸਰਾਮ ਲਾਉਣਾ ਹੈ। ਸਭ ਸੁਰਤੀ ਮਿਲ ਸੁਰਤ ਕਮਾਈ।
ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ।
ਇਹ ਵੀ ਸਭ ਕੀਮਤ ਮਿਲ ਕੀਮਤ ਪਾਈ।
ਗਿਆਨੀ ਧਿਆਨੀ ਗੁਰ ਗੁਰਹਾਈ।
ਜਿਹੜਾ ਗੁਰ ਹੈ ਇੱਥੇ ਯਮਕ ਲਾ ਦੇਣੀ ਹੈ, ਗੁਰਹਾਈ ਇਕੱਠਾ ਕਹਿ ਦੇਣਾ। ਇਉਂ ਨਹੀਂ ਕਹਿਣਾ ਗਿਆਨੀ ਧਿਆਨੀ ਗੁਰ ਗੁਰਹਾਈ, ਧਿਆਨ ਨਾਲ ਪੜਨਾ ਗਿਆਨੀ ਧਿਆਨੀ, ਇੱਥੇ ਵਿਸਰਾਮ, ਗੁਰ ਗੁਰਹਾਈ ਇਕੱਠਾ ਬੋਲਣਾ।
ਗਿਆਨੀ ਧਿਆਨੀ ਗੁਰ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾ ਪੁਰਖਾ ਕੀਆ ਵਡਿਆਈਆ।
ਇਹ ਚਾਲ ਅਨੁਸਾਰ ਸਿੱਧਾ ਪੁਰਖਾ ਕੀਆ ਵਡਿਆਈਆ, ਅਰਥ ਨਾਲ ਸਿੱਧਾ ਪੁਰਖਾ ਕੀਆ ਵਡਿਆਈਆ।
ਤੁਧ ਵਿਣ ਸਿੱਧੀ ਤੁਧ ਵਿਣ ਸਿੱਧੀ ਕਿਨੈ ਨਾ ਪਾਈਆ।
ਤੁਧ ਵਿਣ ਇੱਥੇ ਵਿਸਰਾਮ ਲਾ ਦੇਣਾ, ਸਿੱਧੀ ਤੇ ਯਮਕ ਲਾ ਦੇਣੀ ਹੈ, ਸਿੱਧੀ ਕਿਨੈ ਨਾ ਪਾਈਆ।
ਤੁਧ ਵਿਣ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ।
ਵਾਲਾ ਨਹੀਂ ਕਹਿਣਾ, ਆਖਣ ਵਾਲਾ।
ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ।
ਫੱਫਾ ਸ਼ੁੱਧ ਬੋਲਣਾ ਹੈ, ਸਿਫਤੀ ਭਰੇ ਤੇਰੇ ਭੰਡਾਰਾ।
ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇਹ ਤਿਸੈ ਕਿਆ ਚਾਰਾ।
ਇਹ ਜਿਸ ਤੇ ਯਮਕ ਲਾ ਦੇਣੀ ਹੈ, ਜਿਸ ਤੂੰ ਦੇ, ਇੱਥੇ ਵਿਸਰਾਮ, ਤਿਸੈ ਕਿਆ ਚਾਰਾ।
ਜਿਸ ਤੂੰ ਦੇਹ ਤਿਸੈ ਕਿਆ ਚਾਰਾ।
ਯਾਨੀ ਜਿਸ ਤੂੰ ਤਿਸ ਤੂੰ ਨਹੀਂ ਕਹਿਣਾ, ਜਿੱਥੇ ਜਿਸ ਪਦ ਆ ਜੇ ਉੱਥੇ ਥੋੜਾ ਜਿਹਾ ਯਮਕ ਲਾ ਕੇ ਨਖੇਰ ਕੇ ਪੜਨਾ।
ਨਾਨਕ ਸੱਚ ਸਵਾਰਨ ਹਾਰਾ। ਆਸਾ।
ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੂਖ।
ਉਤ ਭੂਖੈ, ਇੱਥੇ ਵਿਸਰਾਮ ਹੈ, ਖਾਏ ਚੱਲੀਐ ਦੂਖ। ਚੱਲੀਐ, ਚੱਲੀਐ ਨਹੀਂ ਕਹਿ ਦੇਣਾ, ਹਾਹਾ ਵੀ ਉਚਾਰਨ ਕਰਨਾ, ਚੱਲੀਐ ਦੂਖ।
ਉਤ ਭੂਖੈ ਖਾਏ ਚੱਲੀਐ ਦੂਖ, ਸੋ ਕਿਉ ਵਿਸਰੈ ਮੇਰੀ ਮਾਏ।
ਸੋ ਤੇ ਯਮਕ ਲਾ ਕੇ ਸੋ ਕਿਉ ਨਹੀਂ ਕਹਿਣਾ ਹੈ, ਸੋ ਕਿਉ ਵਿਸਰੈ ਮੇਰੀ ਮਾਏ।
ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ,
ਇਹ ਵੀ ਜੇ ਤੇ ਯਮਕ ਲਾ ਦੇਣੀ ਹੈ, ਜੇ ਸਭ ਮਿਲ ਕੈ ਆਖਣ ਪਾਹਿ।
ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ,
ਨਾ ਤੇ ਯਮਕ ਲਾ ਦੇਣੀ ਹੈ, ਨੰਨੇ ਕੰਨਾ ਲੱਗਿਆ ਹੋਇਆ, ਦੀਰਘ ਲਾ ਕੇ ਉਚਾਰਨ ਕਰਨਾ ਹੈ, ਨਾ ਉਹ ਮਰੈ ਨਾ ਹੋਵੈ ਸੋਗ।
ਦੇਦਾ ਰਹੈ ਨਾ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਏ।
ਇਸੇ ਤਰ੍ਹਾਂ ਸ਼ੁੱਧ ਪੜਨਾ, ਨਾਕੋ ਹੋਆ ਨਾਕੋ ਹੋਏ ਨਹੀਂ ਕਹਿਣਾ। ਪਹਿਲਾਂ ਨੰਨੇ ਕੰਨਾ ਜਿੱਥੇ ਹੈ ਦੀਰਘ, ਇੱਥੇ ਯਮਕ ਲਾ ਦੇਣੀ ਹੈ, ਨਾ ਕੋ ਹੁਆ ਨਾ ਕੋ ਹੋਏ। ਨਾ ਤਾਂ ਵਾਹਿਗੁਰੂ ਵਰਗਾ ਪਹਿਲਾਂ ਕੋਈ ਹੋਇਆ ਹੈ, ਨਾ ਹੁਣ ਹੈ ਅਤੇ ਨਾ ਹੀ ਕੋਈ ਅੱਗੇ ਨੂੰ ਹੋਵੇਗਾ।
ਜਿਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ।
ਇਹ ਵੀ ਜਿਨ ਦਿਨ ਨਹੀਂ ਬੋਲ ਜਾਣਾ, ਜਿਨ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਜਿਨ ਦਿਨ ਕਰ ਕੈ ਕੀਤੀ ਰਾਤ।
ਖਸਮ ਵਿਸਾਰਹਿ ਤੇ ਕਮਜਾਤ।
ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ। ਖਸਮ ਵਿਸਾਰ ਹੈ, ਤੇ ਤੇ ਥੋੜਾ ਜਿਹਾ ਰੁਕ ਕੇ ਯਮਕ ਲਾ ਕੇ ਬੋਲਣਾ ਹੈ। ਆਮ ਤੇਕਮ ਜਾਤ ਹੀ ਕਹਿ ਦਿੰਦੇ ਹਨ, ਸ਼ੁੱਧ ਬੋਲਣਾ ਹੈ ਖਸਮ ਵਿਸਾਰਹਿ ਤੇ ਕਮਜਾਤ, ਕਮਜਾਤ ਇਕੱਠਾ ਉਚਾਰਨ ਕਰਨਾ।
ਨਾਨਕ ਨਾਵੈ ਬਾਝ ਸਨਾਤ।
ਰਾਗ ਗੂਜਰੀ ਮਹੱਲਾ ਚੌਥਾ।
ਇਹ ਧਿਆਨ ਨਾਲ ਜਿਸ ਤਰ੍ਹਾਂ ਉਚਾਰਨ ਕੀਤਾ ਇਸੇ ਤਰ੍ਹਾਂ ਹੀ ਸ਼ੁੱਧ ਬੋਲਣਾ ਹੈ। ਦੋ ਗੱਗੇ ਆ ਗਏ ਹਨ, ਰਾਗ ਗੂਜਰੀ। ਕਈ ਵਾਰ ਅਸੀਂ ਜਦੋਂ ਛੇਤੀ ਬੋਲਦੇ ਹਾਂ ਤਾਂ ਇਉਂ ਬੋਲ ਜਾਂਦੇ ਹਾਂ ਰਾਗ ਗੂਜਰੀ। ਦੋਵੇਂ ਗੱਗੇ ਸ਼ੁੱਧ ਬੋਲਨੇ ਹਨ, ਰਾਗ ਗੂਜਰੀ ਮਹੱਲਾ ਚੌਥਾ।
ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ।
ਇਹ ਧਿਆਨ ਨਾਲ ਦੋਵੇਂ ਪਦ ਉਚਾਰਨ ਕਰਨੇ ਹਨ। ਬਿਨੋ ਕਰੋ ਨਹੀਂ ਕਹਿਣਾ ਹੋੜਿਆਂ ਦੇ ਨਾਲ, ਊੜਾ ਬੰਦ ਮੂੰਹ ਵਾਲਾ ਔਂਕੜ ਹੈ। ਬਿਨੋ ਕਰੋ ਗੁਰ ਪਾਸ।
ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ।
ਰਾਰਾ ਪੂਰਾ ਪਰਗਾਸ।
ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ ਮੋਹ ਕੋ RAM ਨਾਮ ਪਰਗਾਸ।
ਆਮ ਕਈ ਮੋਕੋ ਕਹਿ ਜਾਂਦੇ ਨੇ, ਮੋ ਕਾਓ ਜਿਹੜਾ ਊੜਾ ਬੰਦ ਮੂੰਹ ਵਾਲਾ ਔਂਕੜ ਹੈ, ਇਹਦਾ ਉਚਾਰਨ ਕਾਓ ਕਰਨਾ ਹੈ, ਕੋ ਨਹੀਂ ਕਹਿਣਾ ਹੈ। ਮੇਰੇ ਮੀਤ ਗੁਰਦੇਵ ਮੋ ਕਾਓ RAM ਨਾਮ ਪਰਗਾਸ। ਗੁਰਦੇਵ ਤੇ ਵਿਸਰਾਮ ਹੈ, ਮੋ ਕਾਓ ਤੇ ਯਮਕ ਹੈ।
ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ।
ਸਰਦਾ ਤੇ ਠਮਕ ਲਾਉਣੀ ਹੈ। ਹਰ ਜਨ ਕੀ ਵੱਡ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ।
ਹਰ ਹਰ ਨਾਮ ਮਿਲੈ ਤ੍ਰਿਪਤਾਸਹਿ, ਮਿਲ ਸੰਗਤ ਗੁਣ ਪ੍ਰਗਾਸ।
ਇਹ ਵੀ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਹਰ ਹਰ ਨਾਮ ਮਿਲੈ, ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਤ੍ਰਿਪਤਸ ਹੈ, ਵਿਸਰਾਮ ਤ੍ਰਿਪਤਸ ਹੈ ਦੇ ਹੀ ਲਾਉਣਾ ਹੈ। ਹਰ ਹਰ ਨਾਮ ਮਿਲੈ ਤ੍ਰਿਪਤਸ ਹੈ, ਮਿਲ ਸੰਗਤ ਗੁਣ ਪਰਗਾਸ।
ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ।
ਇਹ ਵੀ ਜਿਨ ਹਰ ਹਰ ਇੱਥੇ ਠਮਕ ਲਾ ਦੇਣੀ ਹੈ, ਹਰ ਰਸ ਨਾਮ ਇੱਥੇ ਠਮਕ ਲਾ ਦੇਣੀ ਹੈ, ਨਾ ਪਾਇਆ ਇੱਥੇ ਵਿਸਰਾਮ ਹੈ, ਤੇ ਭਾਗਹੀਣ ਜਮ ਪਾਸ।
ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ।
ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਸੰਗਤ ਤੇ ਠਮਕ ਲਾ ਦੇਣੀ ਹੈ, ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਧ੍ਰਿਗ ਜੀਵੇ ਧ੍ਰਿਗ ਜੀਵਾਸ।
ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ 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 ਸਤ ਸੰਗਤ ਜਿਤ ਹਰ ਰਸ ਪਾਇਆ।
ਇੱਥੇ ਵਿਸਰਾਮ ਲਾਉਣਾ ਹੈ। ਪਹਿਲਾ ਧੰਨ ਦੇ ਉੱਤੇ ਟਿੱਪੀ ਨਹੀਂ ਹੈ, ਇਹਨੂੰ ਪੋਲਾ ਬੋਲਣਾ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ।
ਮਿਲ ਜਨ ਨਾਨਕ ਨਾਮ ਪਰਗਾਸ।
ਮੇਲ ਜਨ ਨਾਨਕ ਨਾਮ ਪ੍ਰਗਾਸ।
ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤਵਹਿ ਉਦਮ।
ਕਾਹੀ ਤੇ ਯਮਕ ਲਾ ਦੇਣੀ ਹੈ। ਕਾਹੀ ਰੇ ਮਨ ਚਿਤਵਹਿ ਉਦਮ।
ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮਹਿ ਜੰਤ ਉਪਾਏ।
ਮਹਿ ਜੰਤ ਉਪਾਏ ਨਹੀਂ ਕਹਿਣਾ, ਸੈਲ ਪੱਥਰ ਮਹਿ ਇੱਥੇ ਠਮਕ ਹੈ, ਜੰਤ ਉਪਾਏ।
ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ।
ਇਹ ਧਿਆਨ ਨਾਲ ਉਚਾਰਨ ਕਰਨਾ। ਆਮ ਜਿਹੜੇ ਅਣਜਾਣ ਪਾਠੀ ਸਿੰਘ ਹਨ ਉਹ ਇਉਂ ਬੋਲ ਜਾਂਦੇ ਨੇ ਮੇਰੇ ਮਾਧੋ ਜੀ, ਹੋੜਾ ਨਹੀਂ ਲਾਉਣਾ, ਮਾਧੋ ਯਾਨੀ ਊੜਾ ਬੰਦ ਮੂੰਹ ਵਾਲਾ ਔਂਕੜ ਹੈ ਨਾ, ਇਹਨੂੰ ਉਚਾਰਨ ਕਰਨਾ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ।
ਸੂਕੇ ਕਾਸਟ, ਕਾਸਟ ਨਹੀਂ ਕਹਿਣਾ, ਸੂਕੇ ਕਾਸਟ ਇੱਥੇ ਠਮਕ ਲਾ ਦੇਣੀ ਹੈ, ਸੂਕੇ ਕਸ ਕੇ ਬੋਲਣਾ ਹੈ। ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ।
ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ। ਰਹਾਉ। ਜਨਨ ਪਿਤਾ ਲੋਕ ਸੁਤ ਬਨਿਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੇ ਊਡ ਆਵੈ ਸੈ ਕੋਸਾ।
ਇਹ ਯਮਕ ਲਾਉਣੀ ਹੈ ਊਡੇ, ਇੱਥੇ ਯਮਕ ਲਾ ਦੇਣੀ ਹੈ, ਕਸ ਕੇ ਬੋਲਣਾ ਹੈ। ਊਡੇ ਊੜ ਆਵੈ ਸੈ ਕੂਸਾ।
ਊਡੇ ਊਡ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ।
ਬਚਰੇ ਨਹੀਂ ਕਹਿਣਾ, ਪੋਲਾ ਹੀ ਬੋਲਣਾ ਹੈ, ਬਚਰੇ ਛਰਿਆ। ਤਿਸ ਪਾਛੈ ਬਚਰੇ ਛਰਿਆ।
ਊਡੇ ਊਡ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ। ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ,
ਸਭ ਨਿਧਾਨ, ਨਿਧਾਨ ਹੀ ਬੋਲਣਾ ਇਸ ਨੂੰ। ਸਭ ਨਿਧਾਨ ਦਸ ਅਸ਼ਟ ਸਿਧਾਨ।
ਠਾਕੁਰ ਕਰ ਤਲ ਧਰਿਆ।
ਇਹ ਕਰਤਲ ਇਕੱਠਾ ਨਹੀਂ ਬੋਲ ਜਾਣਾ। ਠਾਕੁਰ ਕਰ ਤਲ ਧਰਿਆ, ਕਰ ਨਾਮ ਹੱਥਾਂ ਦਾ ਹੈ, ਤਲ ਨਾਮ ਤਲੀ ਦਾ ਹੈ। ਵਾਹਿਗੁਰੂ ਜੀ ਨੇ ਹੱਥ ਦੀ ਤਲੀ ਦੇ ਉੱਤੇ ਰਿੱਧੀਆਂ ਸਿੱਧੀਆਂ ਰੱਖੀਆਂ ਹੋਈਆਂ ਹਨ।
ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ।
ਤੇਰਾ ਅੰਤ ਨਾ ਪਾਰਾ ਵਰਿਆ, ਤੇਰਾ ਤੇ ਯਮਕ ਲੱਗੇਗੀ।
ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।